ਬਸ ਦੋ ਮੋਟਰਸਾਈਕਲ ਤੇ ਪਿੱਛੋਂ ਬੰਦੇ ਆਏ ਸੀਗੇ, ਮੂੰਹ ਬੰਨੇ ਹੋਏ ਸੀ ਉਹਨਾਂ ਦੇ। ਉਹਨਾਂ ਨੇ ਮੈਡਮ ਤੋਂ ਪਰਸ ਖੋਹਣ ਦੀ ਬੜੀ ਬੜੀ ਕੋਸ਼ਿਸ਼ ਕੀਤੀ, ਖੋਹਿਆ, ਉਹ ਤਣੀ ਮੈਡਮ ਦੇ ਹੱਥ 'ਚ ਰਹਿ ਗਈ ਤੇ ਉਹ ਪਰਸ ਖੋਹ ਕੇ ਲੈ ਗਏ।
ਇਹ 7:45 ਵਜੇ ਦੀ ਹੈ।
7:45 ਵਜੇ ਦੀ।
ਹਾਂਜੀ।
ਕਿੱਧਰ ਜਾ ਰਹੇ ਸੀ ਤੁਸੀਂ?
ਮੈਂ ਇੱਥੇ ਖੜੀ ਸੀ।
ਨਵੇਂ ਬੱਸ ਸਟੈਂਡ ਤੇ ਇੱਕ ਔਰਤ ਪਾਸੋਂ ਕੁਝ ਲੁਟੇਰਿਆਂ ਵੱਲੋਂ ਪਰਸ ਖੋਹਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪ੍ਰਾਪਤ ਵੇਰਵਿਆਂ ਅਨੁਸਾਰ ਵਿਜੇ ਕੁਮਾਰ ਅਰੋੜਾ, ਰਿਟਾਇਰਡ ਬੈਂਕ ਮਨੇਜਰ, ਪੰਜਾਬ ਨੈਸ਼ਨਲ ਬੈਂਕ ਕੋਟਕਪੂਰਾ, ਜੋ ਆਪਣੀ ਪਤਨੀ ਨਾਲ ਮੋਹਾਲੀ ਜਾਣ ਵਾਸਤੇ ਕੋਟਕਪੂਰਾ ਦੇ ਨਵੇਂ ਬੱਸ ਸਟੈਂਡ ਤੇ ਬੱਸ ਦੀ ਉਡੀਕ ਕਰ ਰਹੇ ਸਨ ਤਾਂ ਅਚਾਨਕ ਦੋ ਮੋਟਰਸਾਈਕਲ ਸਵਾਰ ਲੁਟੇਰੇ ਆਏ ਤੇ ਉਹਨਾਂ ਮਨੇਜਰ ਦੀ ਪਤਨੀ ਸੁਨੀਤਾ ਰਾਣੀ ਦੇ ਹੱਥ ਵਿੱਚ ਫੜਿਆ ਹੋਇਆ ਪਰਸ ਝਪਟਿਆ ਤੇ ਫਰਾਰ ਹੋ ਗਏ। ਸੁਨੀਤਾ ਰਾਣੀ ਮੁਤਾਬਕ ਉਹਨਾਂ ਦੇ ਪਰਸ ਵਿੱਚ 6 ਲੱਖ ਰੁਪਏ ਸਨ ਅਤੇ ਕੁਝ ਹੋਰ ਜ਼ਰੂਰੀ ਕਾਗਜ਼ਾਤ ਸਨ।
ਕਿੱਧਰ ਜਾ ਰਹੇ ਸੀ ਤੁਸੀਂ?
ਮੈਂ ਇੱਥੇ ਖੜੀ ਸੀ ਸਾਈਡ ਤੇ।
ਚੰਡੀਗੜ੍ਹ ਜਾਣਾ ਸੀ?
ਸੜਕ ਤੇ, ਹਾਂਜੀ।
ਅੱਛਾ, ਤੇ ਕਿੰਨੇ ਪੈਸੇ ਸੀ ਪਰਸ 'ਚ?
6 ਲੱਖ ਰੁਪਇਆ ਸੀਗਾ।
6 ਲੱਖ ਰੁਪਏ ਸੀ। ਕਿਸ ਤਰ੍ਹਾਂ ਆਏ ਮੁੰਡੇ?
ਬਾਈਕ ਤੇ ਆਏ ਸੀਗੇ।
ਕਿੰਨੇ ਜਾਣੇ ਸੀ?
ਦੋ ਜਣੇ ਸੀ।
ਪਰਸ ਖੋਹ ਕੇ ਲੈ ਗਏ?
ਹਾਂਜੀ।
ਕੋਲੇ ਹੈ ਨਹੀਂ ਸੀ ਕੋਈ ਹੋਰ ਕਿੱਥੇ?
ਹਾਂਜੀ।
ਰਸ਼ ਹੈ ਨਹੀਂ ਸੀ ਇੱਥੇ ਕਾਫੀ 8 ਵਜੇ?
ਰਸ਼ ਕਾਫੀ ਸੀਗਾ, ਬੜੇ ਲੋਕ ਖੜੇ ਸੀਗੇ ਬੱਸ ਤੇ ਚੜਨ ਵਾਸਤੇ।
ਅੱਛਾ।
ਪਰ ਮੈਂ ਪਰਸ ਹੱਥ ਤੇ ਇੱਥੇ ਉੱਪਰ ਫੜਿਆ ਹੋਇਆ ਸੀ ਇਸ ਤਰ੍ਹਾਂ।
ਅੱਛਾ।
ਖੋਹ ਕੇ ਲੈ ਗਏ, ਪਤਾ ਹੀ ਨਹੀਂ ਲੱਗਿਆ, ਇੱਕ ਸਕਿੰਟ 'ਚ ਹੀ ਆਏ ਆ।
ਉਹਨਾਂ ਦੱਸਿਆ ਕਿ ਉਹ ਕੋਟਕਪੂਰੇ ਤੋਂ ਆਪਣਾ ਮਕਾਨ ਵੇਚ ਕੇ ਪਟਿਆਲਾ ਨਵਾਂ ਮਕਾਨ ਖਰੀਦਣ ਲਈ ਜਾ ਰਹੇ ਸਨ।
ਕੀ ਹੋਈ ਵੀ ਮਤਲਬ?
ਬਸ ਦੋ ਮੋਟਰਸਾਈਕਲ ਤੇ ਪਿੱਛੋਂ ਬੰਦੇ ਆਏ ਸੀਗੇ, ਮੂੰਹ ਬੰਨੇ ਹੋਏ ਸੀ ਉਹਨਾਂ ਦੇ। ਉਹਨਾਂ ਨੇ ਮੈਡਮ ਤੋਂ ਪਰਸ ਖੋਹਣ ਦੀ ਬੜੀ ਬੜੀ ਕੋਸ਼ਿਸ਼ ਕੀਤੀ, ਖੋਹਿਆ, ਉਹ ਤਣੀ ਮੈਡਮ ਦੇ ਹੱਥ 'ਚ ਰਹਿ ਗਈ ਤੇ ਉਹ ਪਰਸ ਖੋਹ ਕੇ ਲੈ ਗਏ।
ਕੀ ਕੁਛ ਸੀਗਾ ਪਰ?
ਉਹਦੇ 'ਚ ਡਾਕੂਮੈਂਟਸ ਹੈ ਜੀ, ਆਧਾਰ ਕਾਰਡ, ਪੈਨ ਕਾਰਡ, ਬਾਕੀ ਹੋਰ ਸਮਾਨ ਛੋਟਾ ਛੋਟਾ ਮੋਟਾ ਸਾਰਾ ਤੇ ਪੈਸੇ ਹੈਗੇ ਸੀ 5 ਤੋਂ 6 ਲੱਖ ਰੁਪਏ ਦੇ ਲਗਭਗ।
6 ਲੱਖ ਰੁਪਏ ਕਾਹਦੇ ਵਾਸਤੇ ਚੱਲੇ ਸੀ ਤੁਸੀਂ?
ਅਸੀਂ ਪਟਿਆਲੇ ਮੈਂ ਮਕਾਨ ਖਰੀਦਿਆ ਸੀ, ਉਹਦੀ ਰਜਿਸਟਰੀ ਕਰਾਉਣੀ ਸੀ।
ਰਜਿਸਟਰੀ ਕਰਾਉਣ ਚੱਲੇ ਸੀ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ, ਸਾਨੂੰ ਪੈਸੇ ਵਾਪਸ ਮਿਲਣੇ ਚਾਹੀਦੇ ਬਸ, ਹੋਰ ਹੁਣ ਮੰਗ ਤਾਂ ਇਹੀ ਹੁੰਦੀ, ਬਸ ਹੋਰ ਕੀ ਕਰਨਾ।
ਜਦੋਂ ਇਹ ਕਰੀਬ 7:45 ਵਜੇ ਦੀ ਵਾਰਦਾਤ ਆ?
ਹਾਂ, ਬਸ 7:30 7:45।
ਤੇ ਇੱਥੇ ਰਸ਼ ਬਹੁਤ ਹੁੰਦਾ ਬੱਸ ਅੱਡੇ ਤੇ?
ਰਸਤਾ ਮੈਡਮ ਇੱਥੇ ਇਕੱਲੇ ਖੜੇ ਸੀ, ਬਾਕੀ ਆਸੇ ਪਾਸੇ ਸੀਗੇ ਹਲੇ, ਮਤਲਬ ਬੱਸ ਆਉਣ 'ਚ 5-7 ਮਿੰਟ ਸੀ।
ਲੁੱਟ ਖੋਹ ਦੀ ਵਾਰਦਾਤ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ।
ਦਰਖਾਸਤ ਦੇਣ ਫਿਰ ਕਾਰਵਾਈ ਕਰਾਂਗੇ।
ਸ਼ਾਮ ਲਾਲ ਚਾਵਲਾ, ਕੋਟਕਪੂਰਾ, ਪੰਜਾਬ।